ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨ ਕਮਲਾਂ ਪਾਸ ਜੋੜ ਬੈਠੀ ਸਾਧ ਸੰਗਤ, ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕੋਈ ਬੰਦਾ ਫੌਜ ਵਿੱਚ ਭਰਤੀ ਹੁੰਦਾ, ਕੋਈ ਨੌਜਵਾਨ, ਉਹਨੂੰ ਤਿਆਰ ਕਰਨ ਵਾਸਤੇ ਜਿਹੜੀ ਸਰਕਾਰ ਆ ਜਾਂ ਮਿਲਟਰੀ ਆ, ਆਰਮੀ ਆ, ਉਸ ਬੰਦੇ ਦੇ ਉੱਤੇ ਕਰੋੜਾਂ ਰੁਪਈਆ ਖਰਚ ਕਰਕੇ ਤਾਂ ਉਹ ਇੱਕ ਸੋਲਜਰ ਤਿਆਰ ਹੁੰਦਾ। ਉਸੇ ਤਰ੍ਹਾਂ ਗੁਰੂ ਘਰ ਦਾ ਵਜ਼ੀਰ ਬਣਨਾ, ਜਿੱਥੇ ਨਿਤਨੇਮੀ ਹੋਣਾ, ਮਰਿਆਦਾ ਦੀ ਜਾਣਕਾਰੀ ਹੋਣਾ, ਕਥਾ ਵਿਚਾਰ ਕਰ ਲੈਣੀ, ਇੱਕ ਗ੍ਰੰਥੀ ਸਿੰਘ ਤਿਆਰ ਕਰਨ ਤੇ ਮੈਂ ਸਮਝਦਾ ਗੁਰੂ ਪਾਤਸ਼ਾਹ ਦੇ ਚਰਨਾਂ ਦਾ ਵਜ਼ੀਰ ਬਣਨਾ ਵੱਡੇ ਭਾਗਾਂ ਦੀ ਗੱਲ ਹੈ। ਕਰੋੜਾਂ ਜਿਹੜਾ ਰੁਪਈਆ ਉਹ ਮਿੱਟੀ ਲੱਗਦਾ ਹੈ। ਤੇ ਅੱਜ ਜਿਹੜਾ ਸਮਾਂ ਚੱਲ ਰਿਹਾ, ਖਾਸ ਕਰਕੇ ਸਾਡੀ ਸਿੱਖ ਕੌਮ ਦੇ ਉੱਤੇ, ਕਿ ਇੰਨੇ ਜ਼ਿਆਦਾ ਮਸਲੇ ਜਿਹੜੇ ਆ ਕੌਮ ਦੇ ਦਰਪੇਸ਼ ਆ, ਬਹੁਤ ਜ਼ਿਆਦਾ ਜਿਹੜੀਆਂ ਮੁਸ਼ਕਲਾਂ ਨੇ, ਹਰ ਰੋਜ਼ ਸਾਡੇ ਵਿੱਚ ਜਿੰਨਾ ਨਿਘਾਰ ਆ ਚੁੱਕਿਆ, ਜਿੰਨਾ ਇਸ ਕੌਮ ਦੇ ਵਿੱਚ, ਮੈਂ ਸਮਝਦਾ ਹੋਰ ਕਿਸੇ ਕੌਮ ਨੂੰ ਇੰਨੀ ਦਿੱਕਤ, ਪਰੇਸ਼ਾਨੀ ਜਾਂ ਚਿੰਤਾ ਨਹੀਂ ਹੋਣੀ। ਸਾਡੀ ਹੋਂਦ ਜਿਹੜੀ ਆ ਉਹ ਬਿਲਕੁਲ ਖਤਰੇ ਦੇ ਵਿੱਚ ਆ। ਕਿਸੇ ਫਲੇ ਹੋਏ ਰੁੱਖ ਦੇ ਉੱਤੇ ਅਮਰਵੇਲ ਦੀ ਇੱਕ ਲੜੀ ਸੁੱਟ ਦਈਏ ਨਾ, ਜਾਂ ਉਹਦੇ ਉੱਤੇ ਉਹ ਗਲੋਹ ਨਾਂ ਦੀ ਵੇਲ ਚੜ੍ਹ ਜਾਏ, ਜਾਂ ਉਹਦੀ ਜੜ੍ਹ ਦੇ ਵਿੱਚ ਸਿਉਂਕ ਲੱਗ ਜਾਏ, ਉਹ ਇੱਕ ਇੱਕ ਵਿਸ਼ਾ ਹੈ ਸਿਰਫ, ਤੇ ਉਹ ਰੁੱਖ ਜਿਹੜਾ ਖਤਮ ਹੋ ਜਾਂਦਾ, ਸੁੱਕ ਜਾਂਦਾ। ਪਰ ਸਾਡੀ ਕੌਮ ਨੂੰ ਤਾਂ ਚਾਰੇ ਪਾਸਿਓਂ ਹੀ ਤਰ੍ਹਾਂ ਤਰ੍ਹਾਂ ਦੀ ਸਿਉਂਕ, ਕੀੜੇ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਵੇਲਾਂ ਨੇ ਸਾਡੇ ਉੱਪਰ ਜਿਹੜੀਆਂ ਮੰਡਰਾ ਰਹੀਆਂ। ਹਰੇਕ ਤਰ੍ਹਾਂ ਦਾ ਮਸਲਾ ਸਾਡੇ ਉੱਤੇ ਖੜਾ, ਸਾਡੀ ਬੋਲੀ ਦਾ, ਸਾਡੀ ਪੱਗ ਦਾ, ਸਾਡੀ ਪਹਿਚਾਨ ਦਾ। ਸੋ ਵਿਸ਼ਾ ਇਹ ਨਹੀਂ ਹੈ ਕਿ ਦੂਸਰੇ ਧਰਮਾਂ ਦੇ ਲੋਕ ਪੰਜਾਬ 'ਚ ਆ ਕੇ ਰਹਿਣ ਜਾਂ ਉਹਨਾਂ 'ਚ ਵਾਧਾ ਹੋਵੇ। ਸਾਡੇ ਗੁਰੂ ਸਾਹਿਬਾਨ ਨੇ ਦੂਜੇ ਸਟੇਟਾਂ ਦੇ ਹੀ ਨਹੀਂ, ਦੂਜੇ ਮੁਲਕਾਂ ਦੇ ਲੋਕਾਂ ਨੂੰ ਵੀ ਆਪਣੀ ਸਿੱਖੀ ਦੇ ਨਾਲ, ਵਿਚਾਰਾਂ ਦੇ ਨਾਲ ਉਹਨਾਂ ਦੇ ਅੰਦਰ ਰੋਸ਼ਨੀ, ਗਿਆਨ ਦਾ ਚਾਨਣ ਦੇ ਕੇ ਉਹਨਾਂ ਨੂੰ ਸਿੱਖ ਬਣਾਇਆ। ਮੁਬਾਰਕ ਆ, ਸਾਰੀ ਦੁਨੀਆ ਜਿਹੜੀ ਆ ਉਹ ਸਿੱਖ ਬਣ ਜਾਏ। ਕੋਈ ਭਈਆ ਕਹਿ ਦਿੰਦੇ ਆ, ਬਿਹਾਰੀ ਕਹਿ ਦਿੰਦੇ ਆ, ਭਾਵੇਂ ਕੋਈ ਆਂਧਰਾ ਦਾ, ਤਾਮਿਲਨਾਡੂ ਦਾ ਕਿਉਂ ਨਾ ਹੋਵੇ। ਮਸਲਾ ਇਹ ਨਹੀਂ ਵੀ ਉਹ ਲੋਕ ਸਾਡੇ ਵਿੱਚ ਆਉਣ, ਅਸੀਂ ਤਾਂ ਚਾਹੁੰਦੇ ਹਾਂ, ਮੁਬਾਰਕ ਹੈ, ਸਾਡੀ ਕੌਮ ਵਧੇ। ਮਸਲਾ ਇਹ ਆ ਵੀ ਉਹ ਵਧੇ ਜ਼ਰੂਰ, ਪਰ ਗੁਰੂ ਨੂੰ ਸਮਰਪਿਤ ਹੋ ਕੇ ਵਧੇ।
ਸੋ ਅੱਜ ਜਿਹੜੀ ਗ੍ਰੰਥੀਆਂ ਦੀ ਗੱਲ ਆ, ਭਾਈ ਵਰਮਾ ਸਿੰਘ ਜਨਾਬ ਜਦੋਂ ਤੋਂ ਦਾਸ ਜਾਣਦਾ ਸਰਸੇ ਵਾਲੇ ਉਸ ਝੂਠੇ ਪਖੰਡੀ ਸਾਧ ਦਾ ਰੌਲਾ ਚੱਲਿਆ, ਤਕਰੀਬਨ 15 ਸਾਲ ਤੋਂ ਮੈਂ ਵਰਮਾ ਸਿੰਘ ਜਨਾਬ ਵੀਰ ਨੂੰ, ਇਸ ਸਿੰਘ ਨੂੰ ਜਾਣਦਾ ਤੇ ਕਈ ਮੋਰਚਿਆਂ ਦੇ ਵਿੱਚ, ਵੱਡੇ ਵੱਡੇ ਇਕੱਤਰਤਾਈਆਂ ਦੇ ਵਿੱਚ ਸਾਡਾ ਆਪਸੀ ਪਿਆਰ ਵਧਿਆ, ਮੇਲ ਜੋਲ ਵਧਿਆ। ਤੇ ਮੈਂ ਇਹ ਗੱਲ ਨਗਰ ਨੂੰ, ਕਿਉਂਕਿ ਨਗਰ ਜ਼ਿਆਦਾ ਜਾਣਦਾ ਜਿੱਥੇ ਬੰਦਾ, ਕਿਉਂਕਿ ਸਾਨੂੰ ਤਾਂ ਕਦੇ ਕਦੇ ਹੀ ਮਿਲਦੇ ਆ ਆਪਸ ਦੇ ਵਿੱਚ ਜਥੇਬੰਦੀਆਂ ਦੇ ਆਗੂ ਸਾਹਿਬਾਨ, ਪਰ ਜਿੱਥੇ 5 ਸਾਲ ਤੋਂ ਇਨਸਾਨ ਰਹਿੰਦਾ ਉਹਦੇ ਬਾਬਤ ਨਗਰ ਜ਼ਿਆਦਾ ਜਾਣਦਾ, ਮੈਂ ਉਹਦੀ ਵਡਿਆਈ ਵਿੱਚ ਕੁਝ ਕਹਿਣਾ ਨਹੀਂ ਚਾਹੁੰਦਾ। ਪਰ ਇਹ ਜ਼ਰੂਰ ਕਹੂੰਗਾ ਕਿ ਵਰਮਾ ਸਿੰਘ ਜਨਾਬ ਵਰਗੇ ਮਰਿਆਦਾ ਵਿੱਚ ਰਹਿਣ ਵਾਲੇ ਕੌਮ ਨੂੰ ਸਮਰਪਿਤ ਗ੍ਰੰਥੀ ਕਿਤੇ ਰੋਜ਼ ਮਾਵਾਂ ਪੁੱਤ ਇਹੋ ਜਿਹੇ ਜੰਮਦੀਆਂ ਨਹੀਂ ਗੀਆਂ। ਸੋ ਤੁਹਾਨੂੰ ਮੁਬਾਰਕ ਆ। ਤੇ ਦੂਸਰੇ ਪਿੰਡਾਂ ਦਾ ਤੇ ਇਹ ਰੌਲਾ ਰਹਿੰਦਾ ਕਿ ਉੱਥੋਂ ਦੇ ਗ੍ਰੰਥੀ ਜਿਹੜੇ ਆ ਇਕੱਲੇ ਡਾਲੀ ਕਰਕੇ ਤੇ ਸਵੇਰੇ ਸ਼ਾਮ ਦੇ ਨਿਤਨੇਮ ਤੋਂ ਅੱਗੇ ਨਹੀਂ ਵੱਧਦੇ, ਤੇ ਕਿਸੇ ਨੂੰ ਸੰਥਿਆ ਕਰਾਉਣੀ ਜਾਂ ਕਥਾ ਕਰਨੀ ਤਾਂ ਬੜੀ ਦੂਰ ਦੀ ਗੱਲ ਆ। ਤੇ ਜੇ ਇਸ ਤਰ੍ਹਾਂ ਦੀ ਮਿਸਾਲ ਇਸ ਪਿੰਡ ਦੇ ਵਿੱਚ ਕਾਇਮ ਆ ਤੇ ਤੁਹਾਨੂੰ ਮੁਬਾਰਕ ਆ। ਆਉਣ ਵਾਲਾ ਤੁਹਾਡੇ ਨਗਰ ਦਾ ਜਿਹੜਾ ਜੀਵਨ ਆ, ਭਵਿੱਖ ਆ, ਉਹ ਸੁਰੱਖਿਅਤ ਆ ਜੇ ਇਹੋ ਜਿਹੇ ਯੋਧੇ ਬੰਦੇ ਜਿਹੜੇ ਗ੍ਰੰਥੀ ਦੇ ਰੂਪ ਦੇ ਵਿੱਚ ਤੁਹਾਡੇ ਨਗਰ 'ਚ ਆ। ਤੇ ਦੂਸਰੀ ਮੈਂ ਬੇਨਤੀ ਜਿਹੜੀ ਆਪਣੇ ਵੱਲੋਂ ਕਰਕੇ, ਕਿਉਂਕਿ ਮਸਲਾ ਜਿਹੜਾ ਜਿਸ ਮਸਲੇ ਵਾਸਤੇ ਇਕੱਤਰਤਾਈ ਹੋਈ ਆ, ਇੱਥੇ ਇੱਕ ਅੰਦਰ ਕੋਈ ਸਤਿਕਾਰਯੋਗ ਪੁਰਾਤਨ ਸਾਧੂਆਂ ਦੀ ਜਗ੍ਹਾ ਬਣੀ ਹੋਈ ਹੈ, ਉਸ ਨੂੰ ਵੀ ਪੂਜਣ ਯੋਗ ਆ, ਲੋਕ ਪੂਜਦੇ ਆ ਨਗਰ ਦੇ, ਭਾਵੇਂ ਕਿ ਗੁਰਮਰਿਆਦਾ ਦੇ ਵਿੱਚ ਅਸੀਂ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਆ। ਤੇ ਇਸ ਮਸਲੇ ਦੇ ਹੱਲ ਵਾਸਤੇ ਜੇ ਦੋ ਕਮੇਟੀਆਂ ਬਣੀਆਂ ਹੋਈਆਂ, ਤੇ ਮੈਂ ਬੇਨਤੀ ਕਰੂੰਗਾ ਸਾਡੇ ਦਮਦਮੀ ਟਕਸਾਲ ਤੋਂ ਭਾਈ ਅਮਰਜੀਤ ਸਿੰਘ ਜੀ ਮਰਿਆਦਾ ਤੇ ਹੋਰ ਜਿੰਨੇ ਸੂਝਵਾਨ ਸਾਡੇ ਆਗੂ ਸਾਹਿਬਾਨ ਸਾਡੇ ਭਰਾ ਬੈਠੇ ਆ, ਇੱਕ ਜਿਹੜੀ ਕਮੇਟੀ ਆ ਉਹ ਗਠਿਤ ਕਰਕੇ ਤੇ ਇਸ ਜਿਹੜਾ ਇਹ ਮਸਲਾ ਹੈ ਇਹਦੇ ਤੇ ਪੂਰੀ ਘੋਖ ਵਿਚਾਰ ਕਰਕੇ ਇਹ ਜਿਹੜਾ ਜੋ ਸਮਾਧ ਹੈ ਗੁਰੂ ਘਰ ਦੇ ਵਿੱਚ ਨਗਰ ਦੀ ਔਰ ਸਾਰੀਆਂ ਸੰਸਥਾਵਾਂ ਦੀ ਪੂਰੀ ਪੜਚੋਲ ਤੋਂ ਬਾਅਦ ਮੈਂ ਸਮਝਦਾ ਵੀ ਗੁਰੂ ਘਰ ਤੋਂ ਇਹ ਜਿਹੜੀਆਂ ਚੀਜ਼ਾਂ ਆ ਉਹ ਬਾਹਰ ਹੋਣੀ ਚਾਹੀਦੀ ਹੈ, ਭਾਵੇਂ ਇਹਦੇ ਵਿੱਚ ਕੰਧ ਕੱਢ ਕੇ ਵਿਚਾਰ ਕਰਕੇ ਪੂਰੀ ਘੋਖ ਦੇ ਨਾਲ ਇਹਨਾਂ ਗੱਲਾਂ ਤੇ ਪਹਿਰਾ ਦੇਣ ਦੀ ਲੋੜ ਆ, ਕਿਉਂਕਿ ਗੁਰੂ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈਂਦੀਆਂ ਹੈਗੀਆਂ। ਸੋ ਇੱਕ ਪਾਸੇ ਗੁਰੂ ਦਾ ਸਤਿਕਾਰ ਕਰਨਾ, ਨਾਲ ਹੀ ਪਿੱਠ ਕਰਕੇ ਜਾ ਕੇ ਕਿਸੇ ਮਨਮਤ ਜਗ੍ਹਾ ਦੇ ਉੱਤੇ ਆਪਣੇ ਮਨ ਦੀ ਖੁਰਾਕ ਪੂਰੀ ਕਰਨੀ, ਇਹ ਗੁਰੂ ਨੂੰ ਮਨਜ਼ੂਰ ਨਹੀਂ ਹੈ। ਸੋ ਸਤਿਗੁਰ ਨੇ ਸਾਨੂੰ ਜੋ ਉਪਦੇਸ਼ ਦਿੱਤਾ, ਤੇ ਗੁਰੂ ਮਾਨਿਓ ਗ੍ਰੰਥ ਪ੍ਰਗਟ ਗੁਰਾਂ ਕੀ ਦੇਹ, ਅਸੀਂ ਉਹਦੇ ਧਾਰਨੀ ਆ ਤੇ ਉਸੇ ਮਰਿਆਦਾ ਦੇ ਵਿੱਚ ਰਹਿ ਕੇ ਜਿਉਣ ਵਾਲੇ ਇਨਸਾਨ ਜਿਹੜੇ ਸਿੱਖ ਆ, ਉਹਨਾਂ ਦਾ ਸਤਿਕਾਰ ਕਰਦੇ ਆ। ਭਾਵੇਂ ਕਿ ਦੂਜੇ ਧਰਮਾਂ ਦੇ ਲੋਕ ਕੋਈ ਕੁਰਾਨ ਨੂੰ ਮੰਨਦਾ, ਕੋਈ ਬਾਈਬਲ ਨੂੰ ਮੰਨਦਾ, ਭਾਵੇਂ ਕੋਈ ਗੀਤਾ ਨੂੰ ਮੰਨਦਾ, ਸਤਿਕਾਰ ਅਸੀਂ ਸਾਰਿਆਂ ਦਾ ਕਰਦੇ ਆ, ਪਰ ਅਸੀਂ ਆਪਣੇ ਗੁਰੂ ਦੇ ਜੋ ਸਾਨੂੰ ਅਕੀਦਾ, ਜੋ ਮਰਿਆਦਾ ਦਿੱਤੀ ਆ, ਉਹਦੇ ਵਿੱਚ ਰਹਿ ਕੇ ਆਪਣੀ ਕੌਮ ਦਾ ਇਸੇ ਤਰ੍ਹਾਂ ਪ੍ਰਚਾਰ ਕਰਨ ਵਾਲੇ ਵੀਰਾਂ ਦਾ ਸਤਿਕਾਰ ਕਰਦੇ ਆ। ਬਰਮਾ ਸਿੰਘ ਦੇ ਨਾਲ ਔਰ ਉਹਨਾਂ ਦੇ ਨਾਲ ਖੜੇ ਆ, ਔਰ ਜਿੰਨੇ ਵੀ ਗ੍ਰੰਥੀ ਪਾਠੀ ਸਿੰਘ ਕੌਮ ਦੀ ਸੇਵਾ ਕਰ ਰਹੇ ਆ, ਹਰ ਇੱਕ ਵੀਰ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦਲ ਪੰਜਾਬ ਜਥੇਬੰਦੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਇਹ ਵਿਸ਼ਵਾਸ ਦਿਵਾਉਂਦਾ ਕਿ ਉਹਨਾਂ ਦੇ ਨਾਲ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਥਕ ਅਕਾਲੀ ਲਹਿਰ ਦੇ।